ਪਾਕਿਸਤਾਨ ਦੇ ਲਾਹੌਰ ਦੇ ਵਿੱਚ ਹੋਏ ਸੀਰੀਅਲ ਧਮਾਕੇ, ਜਿਸ ਤੋਂ ਬਾਅਦ ਸੰਘਣੇ ਧੂਏ ਦੇ ਗੁਬਾਰ ਉੱਠਦੇ ਤੇ ਸਾਇਰਨ ਵੱਜਦੇ ਹੋਏ ਸੁਣਾਈ ਦੇ ਰਹੇ ਨੇ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਉਹਨਾਂ ਦੀ ਜਿਹੜੀਆਂ ਵਾਇਰਲ ਵੀਡੀਓ ਨੇ, ਉਹਨਾਂ ਦੀ ਕੋਈ ਪੁਸ਼ਟੀ ਨਹੀਂ ਸਾਹਮਣੇ ਆ ਰਹੀ, ਪਰ ਜੋ ਵੀਡੀਓ ਨੇ ਲਾਹੌਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਧੂਏ ਦਾ ਗੁਬਾਰ ਉੱਠਦਾ ਸਾਫ਼ ਨਜ਼ਰ ਆ ਰਿਹਾ ਹੈ, ਸਾਇਰਨ ਵੱਜ ਰਹੇ ਨੇ। ਹਾਲਾਂਕਿ ਧਮਾਕਿਆਂ ਦੀ ਆਵਾਜ਼ ਵੀ ਆਈ, ਉਸ ਤੋਂ ਬਾਅਦ ਇਹ ਧੂਏ ਦਾ ਗੁਬਾਰ ਉੱਠਿਆ ਹੈ। ਤਾਂ ਅਧਿਕਾਰਕ ਤੌਰ ਤੇ ਤਾਂ ਕੋਈ ਪੁਸ਼ਟੀ ਨਹੀਂ ਹੈ, ਪਰ ਜਿਹੜੀਆਂ ਤਸਵੀਰਾਂ ਨੇ ਲਾਹੌਰ ਦੀਆਂ ਦੱਸੀਆਂ ਜਾ ਰਹੀਆਂ ਨੇ। ਪਾਕਿਸਤਾਨ ਦੇ ਲਾਹੌਰ ਦੀਆਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਦੱਸ ਦਈਏ ਕਿ ਦੋਵਾਂ ਦੇਸ਼ਾਂ ਵਿਚਾਲੇ ਜੰਗ ਦੇ ਆਸਾਰ ਬਣੇ ਹੋਏ ਨੇ। ਇੱਕ ਪਾਸੇ ਜਿਹੜਾ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਅੱਤਵਾਦੀ ਠਿਕਾਣਿਆਂ ਨੂੰ ਤਬਾਹ ਕਰ ਦਿੱਤਾ ਗਿਆ ਹੈ, ਤਾਂ ਉਸ ਤੋਂ ਬਾਅਦ ਪਾਕਿਸਤਾਨ ਵੀ ਬੌਖਲਾਇਆ ਹੋਇਆ। ਪਾਕਿਸਤਾਨ ਦੇ ਲਾਹੌਰ ਦੇ ਵਿੱਚ ਹੋਏ ਸੀਰੀਅਲ ਧਮਾਕੇ, ਜਿਸ ਤੋਂ ਬਾਅਦ ਸੰਘਣੇ ਧੂਏ ਦੇ ਗੁਬਾਰ ਉੱਠਦੇ ਤੇ ਸਾਇਰਨ ਵੱਜਦੇ ਹੋਏ ਸੁਣਾਈ ਦੇ ਰਹੇ ਨੇ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਉਹਨਾਂ ਦੀ ਜਿਹੜੀਆਂ ਵਾਇਰਲ ਵੀਡੀਓ ਨੇ, ਉਹਨਾਂ ਦੀ ਕੋਈ ਪੁਸ਼ਟੀ ਨਹੀਂ ਸਾਹਮਣੇ ਆ ਰਹੀ, ਪਰ ਜੋ ਵੀਡੀਓ ਨੇ ਲਾਹੌਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਧੂਏ ਦਾ ਗੁਬਾਰ ਉੱਠਦਾ ਸਾਫ਼ ਨਜ਼ਰ ਆ ਰਿਹਾ ਹੈ, ਸਾਇਰਨ ਵੱਜ ਰਹੇ ਨੇ। ਹਾਲਾਂਕਿ ਧਮਾਕਿਆਂ ਦੀ ਆਵਾਜ਼ ਵੀ ਆਈ, ਉਸ ਤੋਂ ਬਾਅਦ ਇਹ ਧੂਏ ਦਾ ਗੁਬਾਰ ਉੱਠਿਆ ਹੈ। ਤਾਂ ਅਧਿਕਾਰਕ ਤੌਰ ਤੇ ਤਾਂ ਕੋਈ ਪੁਸ਼ਟੀ ਨਹੀਂ ਹੈ, ਪਰ ਜਿਹੜੀਆਂ ਤਸਵੀਰਾਂ ਨੇ ਲਾਹੌਰ ਦੀਆਂ ਦੱਸੀਆਂ ਜਾ ਰਹੀਆਂ ਨੇ। ਪਾਕਿਸਤਾਨ ਦੇ ਲਾਹੌਰ ਦੀਆਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਦੱਸ ਦਈਏ ਕਿ ਦੋਵਾਂ ਦੇਸ਼ਾਂ ਵਿਚਾਲੇ ਜੰਗ ਦੇ ਆਸਾਰ ਬਣੇ ਹੋਏ ਨੇ। ਇੱਕ ਪਾਸੇ ਜਿਹੜਾ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਅੱਤਵਾਦੀ ਠਿਕਾਣਿਆਂ ਨੂੰ ਤਬਾਹ ਕਰ ਦਿੱਤਾ ਗਿਆ ਹੈ, ਤਾਂ ਉਸ ਤੋਂ ਬਾਅਦ ਪਾਕਿਸਤਾਨ ਵੀ ਬੌਖਲਾਇਆ ਹੋਇਆ। ਪਾਕਿਸਤਾਨ ਦੇ ਲਾਹੌਰ ਦੇ ਵਿੱਚ ਹੋਏ ਸੀਰੀਅਲ ਧਮਾਕੇ, ਜਿਸ ਤੋਂ ਬਾਅਦ ਸੰਘਣੇ ਧੂਏ ਦੇ ਗੁਬਾਰ ਉੱਠਦੇ ਤੇ ਸਾਇਰਨ ਵੱਜਦੇ ਹੋਏ ਸੁਣਾਈ ਦੇ ਰਹੇ ਨੇ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਉਹਨਾਂ ਦੀ ਜਿਹੜੀਆਂ ਵਾਇਰਲ ਵੀਡੀਓ ਨੇ, ਉਹਨਾਂ ਦੀ ਕੋਈ ਪੁਸ਼ਟੀ ਨਹੀਂ ਸਾਹਮਣੇ ਆ ਰਹੀ, ਪਰ ਜੋ ਵੀਡੀਓ ਨੇ ਲਾਹੌਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਧੂਏ ਦਾ ਗੁਬਾਰ ਉੱਠਦਾ ਸਾਫ਼ ਨਜ਼ਰ ਆ ਰਿਹਾ ਹੈ, ਸਾਇਰਨ ਵੱਜ ਰਹੇ ਨੇ। ਹਾਲਾਂਕਿ ਧਮਾਕਿਆਂ ਦੀ ਆਵਾਜ਼ ਵੀ ਆਈ, ਉਸ ਤੋਂ ਬਾਅਦ ਇਹ ਧੂਏ ਦਾ ਗੁਬਾਰ ਉੱਠਿਆ ਹੈ। ਤਾਂ ਅਧਿਕਾਰਕ ਤੌਰ ਤੇ ਤਾਂ ਕੋਈ ਪੁਸ਼ਟੀ ਨਹੀਂ ਹੈ, ਪਰ ਜਿਹੜੀਆਂ ਤਸਵੀਰਾਂ ਨੇ ਲਾਹੌਰ ਦੀਆਂ ਦੱਸੀਆਂ ਜਾ ਰਹੀਆਂ ਨੇ। ਪਾਕਿਸਤਾਨ ਦੇ ਲਾਹੌਰ ਦੀਆਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਦੱਸ ਦਈਏ ਕਿ ਦੋਵਾਂ ਦੇਸ਼ਾਂ ਵਿਚਾਲੇ ਜੰਗ ਦੇ ਆਸਾਰ ਬਣੇ ਹੋਏ ਨੇ। ਇੱਕ ਪਾਸੇ ਜਿਹੜਾ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਅੱਤਵਾਦੀ ਠਿਕਾਣਿਆਂ ਨੂੰ ਤਬਾਹ ਕਰ ਦਿੱਤਾ ਗਿਆ ਹੈ, ਤਾਂ ਉਸ ਤੋਂ ਬਾਅਦ ਪਾਕਿਸਤਾਨ ਵੀ ਬੌਖਲਾਇਆ ਹੋਇਆ।